ਜੌਬ 'ਚ ਆਉਂਦੇ ਹਾਂ ਤਾਂ ਕੋਈ ਕੰਮ ਕੋਈ ਕਹਿ ਦੇਵੇ ਤਾਂ ਜੀ ਇਹ ਤਾਂ ਮੇਰਾ ਕੰਮ ਨਹੀਂ ਹੈ ਜੀ, ਇਹ ਮੈਂ ਥੋੜ੍ਹੀ ਕਰਨਾ ਜੀ, ਮੇਰੇ ਕੋਲ ਤਾਂ ਪਹਿਲਾਂ ਹੀ ਵਰਕਲੋਡ ਬਹੁਤ ਜ਼ਿਆਦਾ ਜੀ, ਮੈਂ ਤਾਂ ਉਹ ਕੰਮ ਦੇਖ ਰਿਹਾ ਜੀ। ਪਰ ਸਰ ਦਾ ਬਿਲਕੁਲ ਇੱਦਾਂ ਨਹੀਂ, ਸਰ ਕੋਲੇ ਹਰ ਗੱਲ ਦਾ ਸੋਲਿਊਸ਼ਨ ਹੈ, ਸਰ ਕੋਲੇ ਜਾਈਦਾ ਹੈ। ਤੇ ਮੈਂ ਇਹ ਵੀ ਗੱਲ ਇੱਥੇ ਦੱਸਣਾ ਚਾਹੂੰਗਾ ਵੀ ਇਸ ਤੋਂ ਇਲਾਵਾ ਸਾਡੇ ਸਕੂਲ ਦਾ ਨਾਂ ਇੰਡੀਆ ਲੈਵਲ ਤੇ ਬੋਲਦਾ ਹੈ ਜੀ, ਪੰਜਾਬ ਲੈਵਲ ਤੇ ਤਾਂ ਮਤਲਬ ਤੁਸੀਂ ਕਹ ਲਓ ਰੋਜ਼ ਹੀ ਬੋਲਦਾ। ਇਹ ਸਾਰਾ ਕੰਮ ਵੀ ਧਰਮ ਸਰ ਦੇ ਹੱਥੋਂ ਹੀ ਨਿਕਲਦਾ। ਜਿਹੜੀਆਂ ਸਾਡੇ ਸਕੂਲ ਦੀਆਂ ਖਬਰਾਂ ਲੱਗਦੀਆਂ ਨੇ, ਉਹ ਸਰ ਹੀ ਲਵਾਉਂਦੇ ਆ। ਜਿੰਨੇ ਸਾਡੇ ਸਕੂਲ ਦੀਆਂ ਅਚੀਵਮੈਂਟਸ ਨੇ, ਛੋਟੀਆਂ ਵੱਡੀਆਂ ਕਲਚਰਲ ਐਕਟੀਵਿਟੀਜ਼ ਨੇ, ਉਹ ਸਾਰੀਆਂ ਧਰਮ ਸਿੰਘ ਸਰ ਦੇ ਹੱਥੋਂ ਨਿਕਲਦੀਆਂ ਨੇ। ਇਹਨਾਂ ਦੀਆਂ ਟਾਈਪ ਕੀਤੀਆਂ ਹੋਈਆਂ ਖਬਰਾਂ, ਕਿਉਂਕਿ ਕਈ ਵਾਰੀ ਮੈਨੂੰ ਵੀ ਮੌਕਾ ਮਿਲਦਾ ਹੈ, ਇਹ ਪੁੰਨ 'ਚ ਮੈਂ ਵੀ ਹੱਥ ਕਹਿ ਲਓ ਵੀ ਪਾ ਲੈਂਦਾ, ਸਰ ਟਾਈਪ ਕਰਾਉਂਦੇ ਆ ਖਬਰ। ਤਾਂ ਸਕੂਲ ਦਾ ਜਦੋਂ ਇਲਾਕੇ 'ਚ ਪਤਾ ਲੱਗਦਾ ਜੀ ਅੱਜ ਸਾਡਾ ਸਕੂਲ ਫਤਿਹਗੜ੍ਹ ਜ਼ਿਲ੍ਹੇ ਤੋਂ ਨੰਬਰ 1 ਸਕੂਲ ਹੈ, ਸਾਡੇ ਵਿਦਿਆਰਥੀ।